ਜੂਨ ਨੂੰ ਅੰਮ੍ਰਿਤਸਰ ਦੇ ਗੇਟ ਹਕੀਮ ਇਲਾਕੇ ਤੋਂ ਅਗਵਾ ਕੀਤੇ ਗਏ ਕਰਨ ਨਾਂ ਦੇ ਬੱਚੇ ਦੀ ਹੱਤਿਆ ਦੇ ਦੋਸ਼ 'ਚ ਪੁਲਿਸ ਨੇ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ 'ਚ ਇੱਕ ਔਰਤ ਵੀ ਸ਼ਾਮਿਲ ਹੈ, ਜਦਕਿ ਹੱਤਿਆ ਦਾ ਇੱਕ ਦੋਸ਼ੀ ਹਾਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਮ੍ਰਿਤਕ ਕਰਨ ਦੀ ਲਾਸ਼ ਖਾਲੜਾ ਪੁਲਿਸ ਨੂੰ ਝੱਬਲ ਰੋਡ ਤੇ ਨਹਿਰ ਕੋਲ ਮਿਲੀ ਸੀ। ਪੁਲਿਸ ਕਮਿਸ਼ਨਰ ਆਰਪੀ ਮਿੱਤਲ ਨੇ ਦੱਸਿਆ ਕਿ ਅਗਵਾਕਾਰਾਂ ਨੇ 10 ਸਾਲ ਦੇ ਕਰਨ ਦੀ ਹੱਤਿਆ 12 ਜੂਨ ਨੂੰ ਹੀ ਕਰ ਦਿੱਤੀ ਸੀ, ਪਰ ਇਸ ਦੇ ਬਾਵਜੂਦ ਅਗਵਾਕਾਰਾਂ ਨੇ 16 ਜੂਨ ਨੂੰ ਕਰਨ ਦੇ ਪਿਤਾ ਨੂੰ ਫੋਨ ਕਰਕੇ 1 ਕਰੋੜ ਰੁਪਏ ਦੀ ਫਿਰੌਤੀ ਮੰਗੀ।
ਇਹਨਾਂ ਦੀ ਦਰਿੰਦਗੀ ਦਾ, ਬੱਚੇ ਨੂੰ ਮਾਰਨ ਤੋਂ ਬਾਅਦ ਵੀ ਫਿਰ ਵੀ ਇਹਨਾਂ ਨੇ 16 ਤਰੀਕ ਨੂੰ ਇਸ ਪਰਿਵਾਰ ਨੂੰ ਰੈਂਸਮ ਕਾਲ ਕੀਤੀ ਕਿ ਸਾਨੂੰ 1 ਕਰੋੜ ਰੁਪਈਆ ਦਿੱਤਾ ਜਾਵੇ। ਜਦ ਬੱਚੇ ਦੇ ਪਿਤਾ ਨੇ ਔਰ ਉਹਦੇ ਚਾਚੇ ਨੇ ਇਹ ਕਿਹਾ ਕਿ ਸਾਡੀ ਇੰਨੀ ਕਪੈਸਿਟੀ ਨਹੀਂ ਹੈਗੀ ਕਿ ਅਸੀਂ 1 ਕਰੋੜ ਰੁਪਈਆ ਦੇ ਸਕੀਏ, ਤਾਂ ਉਹਨਾਂ ਨੇ ਇਹਨਾਂ ਦੀ ਸਾਰੀ ਛੋਟੀ ਮੋਟੀ ਪ੍ਰਾਪਰਟੀ ਜਿਹੜੀ ਚਾਰ ਪੰਜ ਭਰਾਵਾਂ ਦੀ ਹੈਗੀ ਆ, ਉਹ ਸਾਰੀ ਗਿਣਾਈ ਕਿ ਤੁਹਾਡੇ ਕੋਲ ਇੰਨੇ ਪਲਾਟ ਹੈਗੇ ਆ, ਇੰਨੇ ਮਕਾਨ ਹੈਗੇ ਆ, ਤੁਸੀਂ ਵੇਚ ਕੇ ਸਾਨੂੰ 1 ਕਰੋੜ ਰੁਪਈਆ ਦੇ ਸਕਦੇ ਹੈਗੇ।
ਪੁਲਿਸ ਜਾਂਚ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਮਾਸੂਮ ਕਰਨ ਦੀ ਹੱਤਿਆ 'ਚ ਉਸ ਦਾ ਇੱਕ ਗੁਆਂਢੀ ਵੀ ਸ਼ਾਮਿਲ ਸੀ, ਜਿਸ ਨੂੰ ਕਰਨ ਦੇ ਪਰਿਵਾਰ ਦੀ ਜਾਇਦਾਦ ਬਾਰੇ ਸਾਰੀ ਜਾਣਕਾਰੀ ਸੀ ਅਤੇ ਪ੍ਰਿੰਸ ਨਾਂ ਦਾ ਇਹ ਦੋਸ਼ੀ ਕਰਨ ਦੇ ਬਾਰੇ ਸਾਰੀ ਜਾਣਕਾਰੀ ਹੋਣ ਦੇ ਬਾਵਜੂਦ ਉਸ ਦੇ ਪਿਤਾ ਨਾਲ ਕਈ ਦਿਨਾਂ ਤੱਕ ਡਰਾਮਾ ਕਰਦਾ ਰਿਹਾ। ਦਰਅਸਲ ਪ੍ਰਿੰਸ ਦੇ ਜੀਜਾ ਉੱਤੇ ਕਰੀਬ 15 ਲੱਖ ਦਾ ਕਰਜ਼ ਸੀ, ਜਿਸ ਨੂੰ ਲਾਹੁਣ ਲਈ ਪ੍ਰਿੰਸ ਨੇ ਇਹ ਸਾਰੀ ਖੇਡ ਰਚੀ।
ਇਹ ਬੰਦਾ ਮਿੰਟੂ ਹੈਗਾ, ਜਿਹੜਾ ਕਿ ਪ੍ਰਿੰਸ ਦਾ ਜੀਜਾ ਹੈਗਾ, ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਹੈਗਾ, ਉਹਦੇ ਬਾਰੇ ਪਤਾ ਲੱਗਿਆ ਕਿ he was under some, you see, ਕਰਜ਼ਾ, ਕੋਈ 12-15 ਲੱਖ ਰੁਪਏ ਦਾ ਕਰਜ਼ਾ ਉਹਦੇ ਸਿਰ ਤੇ ਸੀਗਾ ਤੇ ਇਸ ਕਰਕੇ ਉਹਨੇ ਮਤਲਬ ਇਹ ਸਾਰਾ ਘਟਨਾ ਨੂੰ ਅੰਜਾਮ ਦਿੱਤਾ।
ਇਸ ਵਿਚਕਾਰ ਮ੍ਰਿਤਕ ਕਰਨ ਦੇ ਮਾਤਾ-ਪਿਤਾ ਦਾ ਰੋ-ਰੋ ਕੇ ਬੁਰਾ ਹਾਲ ਹੈ। ਕਰਨ ਦੇ ਪਿਤਾ ਸੋਨੀ ਨੇ ਹੱਤਿਆ ਦੇ ਦੋਸ਼ੀਆਂ ਨੂੰ ਫਾਂਸੀ ਦੇਣ ਦੀ ਮੰਗ ਕੀਤੀ ਹੈ।
ਸਾਡੀ ਮੰਗ ਮਹਾਰਾਜ ਇਹਨਾਂ ਨੂੰ ਫਾਂਸੀਆਂ ਲਵਾਈਆਂ ਜਾਣ, ਸਿੱਧੀ ਗੱਲ ਹੈ ਕਿ ਆਪਾਂ ਕਿਸੇ ਕੋਲ ਕੀ ਲੈਣਾ, ਸਾਡਾ ਮੁੰਡਾ ਹੀ ਨਹੀਂ ਰਿਹਾ, ਅਸੀਂ ਕਿਸੇ ਨੂੰ ਕੀ ਕਹਿਣਾ।
ਕਿੰਨੇ ਸਾਲ ਦਾ ਬੱਚਾ ਸੀ ਤੁਹਾਡਾ? ਕਿੰਨੇ ਬੱਚੇ ਤੁਹਾਡੇ?
ਦੋ।
ਇਕੱਲਾ ਹੀ ਬੱਚਾ ਸੀ, ਇੱਕ ਲੜਕੀ ਤੇ ਇੱਕ ਲੜਕਾ।
ਕੱਲਾ ਕੱਲਾ ਮੁੰਡਾ ਮੇਰਾ।
ਫਿਲਹਾਲ ਪੁਲਿਸ